ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੀਸਰੇ ਗੁਰੂ ਅਮਰਦਾਸ ਜੀ ਦੀ ਜੀਵਨੀ ਬਾਰੇ ਕੁਝ ਕੁ ਵਿਚਾਰਾਂ ਸਾਂਝੀਆਂ ਕਰਾਂਗੇ। ਕਿਵੇਂ ਬੀਬੀ ਅਮਰੋ ਜੀ ਰਾਹੀਂ ਉਹਨਾਂ ਨੂੰ ਸੱਚੇ ਗੁਰੂ ਦੀ ਪ੍ਰਾਪਤੀ ਹੋਈ। ਗੁਰੂ ਅਮਰਦਾਸ ਜੀ ਦਾ ਪਹਿਲਾ ਨਾਮ ਬਾਬਾ ਅਮਰੂ ਜੀ ਸੀ। ਇਹਨਾਂ ਦੀ ਉਮਰ 60 ਕੁ ਸਾਲ ਦੇ ਕਰੀਬ ਸੀ। ਇਹ ਹਰ ਸਾਲ ਜਥੇ ਲਿਜਾ ਕੇ ਮਾਤਾ ਦੀਆਂ ਚੌਂਕੀਆਂ ਭਰਦੇ ਸਨ, ਕਈ ਧਰਮ ਦੇ ਕਾਰਜ ਵੀ ਕਰਦੇ ਤੇ ਤੀਰਥਾਂ ਦੀਆਂ ਯਾਤਰਾਵਾਂ ਵੀ ਕਰਦੇ ਸਨ। ਇੱਕ ਦਿਨ ਯਾਤਰਾ ਤੋਂ ਘਰ ਵਾਪਸ ਆਏ ਤਾਂ ਇਹਨਾਂ ਨਾਲ ਇਹਨਾਂ ਦਾ ਇੱਕ ਮਿੱਤਰ ਪੰਡਿਤ ਦੁਰਗਾ ਦੱਤ ਵੀ ਇਹਨਾਂ ਦੇ ਨਾਲ ਆ ਗਿਆ। ਜਦੋਂ ਮਿੱਤਰ ਲਈ ਪੀਣ ਵਾਸਤੇ ਪਾਣੀ ਲੈ ਕੇ ਆਏ ਤਾਂ ਉਹਨਾਂ ਕਿਹਾ, ਮਹਾਂਪੁਰਸ਼ੋ, ਤੁਸੀਂ ਤਾਂ ਬਹੁਤ ਹੀ ਧਰਮ ਦੇ ਕਾਰਜ ਕਰਦੇ ਹੋ, ਹਰ ਸਾਲ ਮਾਤਾ ਦੀਆਂ ਚੌਂਕੀਆਂ ਵੀ ਭਰਦੇ ਹੋ ਤੇ ਕਈ ਤੀਰਥਾਂ ਦੀ ਯਾਤਰਾਵਾਂ ਵੀ ਕਰਦੇ ਹੋ, ਤੁਹਾਡਾ ਗੁਰੂ ਕੌਣ ਹੈ? ਗੁਰੂ ਅਮਰਦਾਸ ਜੀ ਬੋਲੇ, ਮੇਰਾ ਤਾਂ ਕੋਈ ਗੁਰੂ ਨਹੀਂ ਹੈ। ਇਹ ਸੁਣਦੇ ਸਾਰ ਹੀ ਪੰਡਿਤ ਦੁਰਗਾ ਦੱਤ ਉੱਠ ਕੇ ਖੜੋ ਗਿਆ ਤੇ ਕਿਹਾ ਕਿ ਮੈਂ ਨਿਗੂਰੇ ਬੰਦੇ ਦੇ ਘਰ ਦਾ ਪਾਣੀ ਤੱਕ ਨਹੀਂ ਪੀ ਸਕਦਾ। ਤੇਰੀ ਸੰਗਤ ਕਰਕੇ ਮੇਰੇ ਸਾਰੇ ਧਰਮ ਦੇ ਕੀਤੇ ਕਾਰਜ ਨਿਹਫਲ ਹੋ ਗਏ ਹਨ, ਇਹ ਕਿਸੇ ਲੇਖੇ ਵਿੱਚ ਨਹੀਂ ਲੱਗਣੇ। ਇੰਨੇ ਬਚਨ ਬੋਲ ਕੇ ਉਹ ਚਲਾ ਗਿਆ ਤੇ ਇੱਧਰ ਗੁਰੂ ਅਮਰਦਾਸ ਜੀ ਬਹੁਤ ਹੀ ਨਿਰਾਸ਼ ਹੋਏ ਤੇ ਸੋਚਣ ਲੱਗੇ ਕਿ ਮਨਾ, ਮੈਂ ਤਾਂ ਜ਼ਿੰਦਗੀ ਦੇ ਇੰਨੇ ਸਾਲ ਐਵੇਂ ਹੀ ਗੁਜ਼ਾਰ ਲਏ। ਇਹਨਾਂ ਨੇ ਉਸ ਰਾਤ ਭੋਜਨ ਵੀ ਨਾ ਛਕਿਆ ਤੇ ਸਾਰੀ ਰਾਤ ਆਪਣੇ ਆਪ ਨੂੰ ਕੋਸਦੇ ਰਹੇ। ਹੁਣ ਜਦ ਅੰਮ੍ਰਿਤ ਵੇਲਾ ਹੋਇਆ ਤਾਂ ਆਪਣੇ ਭਰਾ ਦੇ ਘਰੋਂ ਇੱਕ ਬਹੁਤ ਹੀ ਮਿੱਠੀ ਬਾਣੀ ਦੀ ਆਵਾਜ਼ ਕੰਨਾਂ ਵਿੱਚ ਪਈ, ਜੋ ਦਿਲ ਨੂੰ ਬਹੁਤ ਹੀ ਠਾਰਦੀ ਸੀ। ਉੱਠੇ ਤਾਂ ਭਰਾ ਦੇ ਘਰ ਗਏ। ਅੱਗੇ ਕੀ ਦੇਖਿਆ ਕਿ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਬੀਬੀ ਅਮਰੋ ਜੀ, ਜੋ ਇਹਨਾਂ ਦੇ ਭਤੀਜੇ ਨੂੰ ਵਿਆਹੀ ਹੋਈ ਸੀ, ਉਸਨੇ ਰਿੜਕਾ ਪਾਇਆ ਹੋਇਆ ਹੈ ਤੇ ਨਾਲ ਉੱਚੀ ਆਵਾਜ਼ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧੁਰ ਕੀ ਬਾਣੀ ਦੇ ਸ਼ਬਦ ਉਚਾਰ ਰਹੇ ਸਨ। ਇਹਨਾਂ ਕਿਹਾ, ਧੀਏ, ਤੂੰ ਕਿਸ ਦੀ ਬਾਣੀ ਪੜ੍ਹਦੀ ਹੈ? ਬੀਬੀ ਅਮਰੋ ਜੀ ਨੇ ਕਿਹਾ, ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਗੁਰੂ ਅਮਰਦਾਸ ਜੀ ਬੋਲੇ, ਮੈਨੂੰ ਵੀ ਉਹਨਾਂ ਦੇ ਕੋਲ ਲੈ ਕੇ ਚਲੋ। ਹੁਣ ਬੀਬੀ ਅਮਰੋ ਜੀ ਨੇ ਦੱਸਿਆ ਕਿ ਉਹ ਤਾਂ ਸਰੀਰ ਕਰਕੇ ਇਸ ਧਰਤੀ ਤੇ ਨਹੀਂ ਹਨ, ਹੁਣ ਉਹਨਾਂ ਤੋਂ ਬਾਅਦ ਮੇਰੇ ਪਿਤਾ ਜੀ ਗੁਰਗੱਦੀ ਤੇ ਬਿਰਾਜਮਾਨ ਹਨ, ਉਹਨਾਂ ਕੋਲ ਲੈ ਕੇ ਜਾ ਸਕਦੀ ਹਾਂ। ਫਿਰ ਬੀਬੀ ਅਮਰੋ ਜੀ ਨਾਲ ਜਦੋਂ ਇਹ ਖਡੂਰ ਸਾਹਿਬ ਆਏ ਤਾਂ ਡਿਉਢੀ ਦੇ ਬਾਹਰ ਹੀ ਖੜ੍ਹੇ ਰਹੇ। ਬੀਬੀ ਅਮਰੋ ਜੀ ਜਦ ਗੁਰੂ ਅੰਗਦ ਦੇਵ ਜੀ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ, ਬਿਨਾਂ ਸੁਨੇਹੇ ਤੋਂ ਆਏ ਹੋ, ਘਰ ਵਿੱਚ ਸੁੱਖ ਸ਼ਾਂਤ ਹੈ? ਬੀਬੀ ਅਮਰੋ ਜੀ ਨੇ ਕਿਹਾ, ਮੈਂ ਇਕੱਲੀ ਨਹੀਂ, ਘਰ ਦੇ ਬਜ਼ੁਰਗ ਬਾਪੂ ਅਮਰੂ ਜੀ ਵੀ ਆਏ ਨੇ। ਗੁਰੂ ਜੀ ਅੱਗੇ ਹੋ ਕੇ ਜਦੋਂ ਕੁੜਮ ਨੂੰ ਮਿਲਣ ਲੱਗੇ ਤਾਂ ਬਾਪੂ ਅਮਰੂ ਜੀ ਨੇ ਕਿਹਾ, ਮੈਂ ਅੱਜ ਕੁੜਮ ਨਹੀਂ, ਇਸ ਘਰ ਦਾ ਭਿਖਾਰੀ ਬਣ ਕੇ ਆਇਆ ਹਾਂ। ਮੈਨੂੰ ਗੁਰੂ ਦੀ ਦਾਤ ਝੋਲੀ ਵਿੱਚ ਪਾ ਦਿਓ, ਮੈਨੂੰ ਸੱਚੇ ਗੁਰੂ ਦੀ ਤਲਾਸ਼ ਹੈ। ਗੁਰੂ ਅੰਗਦ ਦੇਵ ਜੀ ਬੋਲੇ, ਜੇ ਕੁੜਮ ਦਾ ਰਿਸ਼ਤਾ ਛੱਡ ਗੁਰੂ